ਕਿਹੜੇ ਗੇਅਰ 'ਚ ਖਿੱਚਦਾ ਓਏ? ਰੀਲ ਕੱਢ ਲਾ ਇੱਕ ਅੱਧੀ। ਤੇਰਾ ਉਹਦੇ ਨਾਲ ਮੋਬਾਈਲ ਫੜ, ਅੰਬਰ ਤੇਰਾ ਮੋਬਾਈਲ ਫੜੀਂ ਓਏ। ਉਹਨਾਂ ਰੀਲਾਂ ਕੱਢ ਕੇ 30-30 ਸਕਿੰਟ ਦੀਆਂ। ਓਏ ਓਏ ਓਏ, ਆਹ ਲਿਆਈਂ ਭਾਂਡਾ ਚੱਕ ਕੇ ਆਲੂ ਓਏ। ਜੱਗਾ ਬੌਸ ਆਪ ਬਹਿ ਗਿਆ। ਹੈਲੋ, ਹੈ ਕੀ ਹਾਲ ਆ ਬਾਈ? ਆ ਬਹਿ ਗਿਆ ਜੱਗਾ ਬੌਸ। ਠੀਕ ਹੈ ਜੀ, ਠੀਕ ਹੈ। ਵਿਰਾਸਤ ਮੇਲੇ ਤੇ ਮਿਲੇ ਸੀ ਆਪਾਂ। ਹੋਰ ਠੀਕ ਠਾਕ ਹੋ? ਬਾਈ ਤੁਸੀਂ ਬਿਮਾਰੀ, ਮੈਂ ਸਮਝ ਨਹੀਂ ਕੀ ਆਖਿਆ। ਵੈਸੇ ਆਪਾਂ ਵਿਰਾਸਤ ਮੇਲੇ ਤੇ ਮਿਲੇ, ਇੰਨਾ ਕੁ ਸਮਝ ਆਇਆ ਮੈਨੂੰ। ਮਾਫੀ ਚਾਹੁੰਦਾ ਭਰਾ ਮੇਰਿਆ। ਤੇ ਹੋਰ ਸੁਣਾਓ, ਠੀਕ ਠਾਕ ਹੋ? ਅੱਜ ਟਰੈਕਟਰ ਦਾ ਕੰਮ ਕਰਾ ਕੇ ਲਿਆਏ ਸੀਗੇ ਤੇ ਉਹਦਾ ਟਰਾਇਲ ਲੈ ਰਹੇ ਆ। ਤੇ ਡਰਾਈਵਰ ਆਏ ਆ ਪਿੰਡ ਚੋਂ, ਜਿਹੜੇ ਜਲਦੇ ਨੇ ਟਰੈਕਟਰਾਂ ਨੂੰ, ਵੱਡੇ ਡਰਾਈਵਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੁੰਦਾ, ਮੰਨੇ ਪਰਮੰਨੇ ਵੱਡੇ ਪੈਰਾਂ ਵਾਲੇ। ਟਰੈਕਟਰ ਦਾ ਜ਼ੋਰ ਪਰਖਦੇ ਹੋਏ। 92 ਮਾਡਲ ਹੈ ਤੇ ਇਹਦਾ ਪੰਪ ਪੁੰਪ ਤੇ ਹੋਰ ਕੰਮ ਕਰਾਇਆ ਛੋਟਾ ਮੋਟਾ ਡੱਬਵਾਲੀ ਤੋਂ। ਤੇ ਅੱਜ ਚੈੱਕ ਕਰਦੇ ਆ ਚਲਾ ਕੇ। ਡਰਾਈਵਰ ਸਾਹਿਬ ਆਪ ਬੈਠੇ ਆ, ਕੋਚ ਸਾਹਿਬ ਆਪ ਹੋਏ ਆ ਮੂਹਰੇ।
ਡਰਾਈਵਰ ਸਾਹਿਬ ਕਹਿੰਦੇ ਮੈਂ ਬਹਿਨਾ ਆਪ। ਕੋਚ ਸਾਹਿਬ ਖੁਦ ਆ ਗਏ। ਤੇ ਇਹ ਆਪਣੀ ਮੋਟਰ ਬਾਈ ਮਿੱਤਰੋ, ਮੋਟਰ ਤੇ ਮਿੱਤਰਾਂ ਦਾ ਮੇਲਾ ਹੁੰਦਾ ਨਾ। ਤੇ ਹੁਣ ਆਪਾਂ ਇੱਥੇ ਅੰਬਾਂ ਦੇ ਬੂਟੇ ਵੀ ਲਾਤੇ ਤੇ ਬਣਾਈ ਜਾਂਦੇ ਗੱਲ ਇਹਦੀ। ਆਹ ਦੇਖ ਅੰਬਾਂ ਦੇ ਬੂਟੇ, ਬੂਰ ਦੇਖੋ ਅੰਬਾਂ ਦੇ ਬੂਟਿਆਂ ਨੂੰ, ਫਲ ਦੇਖੋ ਚੱਕਿਆ ਅੰਬਾਂ ਦੇ ਬੂਟਿਆਂ ਨੇ। ਤੇ ਐਤਕੀਂ ਲਾਏ ਆ ਇਹ ਸਾਰੇ। ਚੌਲੇ ਤਾਂ ਵਧੀਆ ਨਿਕਲੇ ਹਨਾ ਉਹ। ਤੇ ਨਾ ਫਲ ਸਾਰਾ ਝਾੜਾਂਗੇ ਬੂਰ ਐਤਕੀਂ ਨਾ, ਤਾਂ ਅੰਬ ਨਹੀਂ ਲੈਂਦੇ। ਤੇ ਉਧਰ ਟਰੈਕਟਰ ਟ੍ਰਾਇਲ ਤੇ ਚੱਲੀ ਜਾਂਦਾ। ਆ ਚੱਪਲਾਂ ਲਾਹ ਲਾਂ ਇੱਥੇ, ਫੇਰ ਮੈਂ ਮਗਰ ਜਾਊਂ, ਨਹੀਂ ਚੱਪਲਾਂ ਨਾਲ ਨਾ ਔਖਾ ਹੋ ਜਾਂਦਾ ਤੁਰਨਾ। ਕੋਚ ਸਾਹਿਬ ਕਹਿੰਦੇ ਅਸੀਂ ਖੁਦ ਚਲਾਵਾਂਗੇ ਟਰੈਕਟਰ। ਹੱਥ ਵੀ ਮਾਰਦਾ ਓਏ। ਅੱਜ ਦਿਖਾਉਣੇ ਆ ਫਿਰ ਨੇੜੇ ਤੋਂ ਦਿਖਾਉਣੇ ਆ, ਕੋਚ ਸਾਹਿਬ ਮੋੜ ਕੇ ਲਿਆਉਣਗੇ ਉਧਰੋਂ। ਆਹ ਆਲੂ ਪੱਟ, ਇਹ 'ਚ ਹੈਗੇ ਆਲੂ ਓਏ? ਕਿੱਥੋਂ ਕੱਢ ਕੇ ਲੈ ਗਏ ਯਾਰ? ਆਹ ਪਏ ਆ ਕਿੰਨੇ। ਆਹ ਵੱਟ ਰਹਿੰਦੀ ਆ ਆਲੂਆਂ ਵਾਲੀ ਕੱਢਣ ਵਾਲੀ। ਭੁੱਲ ਤਾਂ ਨਹੀਂ ਗਿਆ ਉਹ? ਆਹ ਦੇਖ, ਆਹ ਕਿੰਨੇ ਪਏ ਆ, ਦੇਖ ਇੱਧਰ। ਇਹਨੂੰ ਕਹ ਹਲ ਲਾ ਦੇ ਵੱਟ ਚੋਂ, ਕੱਲ੍ਹ ਨੂੰ ਚੱਕ ਲਾਂਗੇ। ਆਲੂ ਲਾ ਕੇ ਭੁੱਲ ਜਾਂਦੇ ਆ, ਉਹ ਵੱਟ ਪੱਟ ਲਈ, ਆਹ ਵੱਟ ਪੱਟੀ ਨਹੀਂ। ਤੇ ਇੱਧਰ ਕੋਚ ਸਾਹਿਬ ਖੁਦ ਹੋਏ ਅੱਗੇ। ਖਿੱਚਤਾ ਐਤਕੀਂ ਕੋਚ ਸਾਹਿਬ ਨੇ। ਕੋਚ ਸਾਹਿਬ ਆਪ ਹੋਏ ਮੂਹਰੇ। ਬੰਦੇ ਇਹਨੂੰ ਕਹ ਮਗਰ ਆ। ਹੁਣ ਢੇੜਦਾ ਟਰੈਕਟਰ, ਹੁਣ ਖਿੰਡ ਗਿਆ ਨਸ਼ਾ ਇਹਦਾ। ਇਹ ਚ ਆਲੂ ਪਏ ਆ ਵੱਟ ਚ ਓਏ, ਆਲੂ ਪਏ ਇਹ ਚ ਵੱਟ ਚ। ਕਿਵੇਂ, ਕੀ ਆਂਦੇ ਕੋਚ ਸਾਹਿਬ? ਕਿਵੇਂ ਆ? ਠੀਕ ਆ। ਥੋੜਾ ਕੱਲ੍ਹ ਸੁੱਕਿਆ ਪਿਆ ਵਾਹਣ ਬਾਹਲਾ। ਲੈ ਡਰਾਈਵਰ ਤੀਜਾ ਬਦਲਤਾ। ਜਵਾਕਾਂ ਨੂੰ ਪਰੇ ਰੱਖੀਂ ਹੋਈ। ਮੈਂ ਕੈਮਰੇ ਮਸਾਂ ਭਾਲਿਆ ਮੈਂ ਤਾਂ। ਲੈ ਤਿੰਨ ਚਾਰ ਵੀਡੀਓ ਆਈਆਂ, ਭੇਜ ਦੀਆਂ ਮੈਨੂੰ WhatsApp ਤੇ।
ਸੌਰੀ ਯਾਰ, ਡਿੱਗੇ ਪਏ ਸੀਗਾ ਮੋਬਾਈਲ। ਅੰਬ ਤੋੜੀ ਜਾਣਾ ਓਏ। ਧੰਨਵਾਦ ਜੀ ਲਾਈਕ ਕਰਨ ਲਈ। ਤੇ ਉਧਰ ਬੱਚੇ ਵੀ ਆਨੰਦ ਲੈਂਦੇ ਹੋਏ ਮੋਟਰ ਤੇ, ਇਧਰੋਂ ਅੰਬਾਂ ਦਾ ਬੂਰ ਝਾੜਦੇ ਹੋਏ। ਛੋਟੂ, ਥੱਲੇ ਸਬਜ਼ੀ ਵੀ ਆ, ਸਬਜ਼ੀ ਦਾ ਧਿਆਨ ਰੱਖ ਕੇ ਅੰਬ ਝਾੜਦੇ ਸਾਰੇ। ਆਹ ਸਬਜ਼ੀ ਉੱਗ ਰਹੀ ਮਿੱਤਰੋ ਆਪਣੀ, ਤੇ ਅੰਬਾਂ ਦੇ ਬੂਰ। ਇੱਧਰ ਦੇਖੋ ਨਜ਼ਾਰਾ ਲੈਂਦੇ ਹੋਏ ਬੱਚੇ। ਆਹ ਦੇਖ। ਤੇ ਜਦੋਂ ਪੱਤਿਆਂ ਤੇ ਤੁਰਦੇ ਆ ਨੰਗੇ ਪੈਰੀਂ ਆਪਾਂ, ਆਹਾ, ਕਿਆ ਮਧੁਰ ਸੰਗੀਤ ਆ ਰਿਹਾ। ਇਹ ਕੀ ਕਰ ਰਹੇ ਹੋ ਓਏ?
ਅਸੀਂ ਮੱਛੀ ਮਾਰਦੇ ਹਾਂ।
ਮੱਛੀ ਇਹ 'ਚ ਕਿੱਥੇ? ਕੀ ਕਰੀ ਜਾਣਾ ਪੁੱਤ ਓਏ? ਇਹ ਜਿਹੜਾ ਪੱਤਾ ਹੇਠ ਪਤਾ ਮੁਸ਼ਕ ਜੂ ਪਾਣੀ। ਇਹ ਕੰਮ ਨਾ ਕਰੋ ਯਾਰ, ਗਲਤ ਕੰਮ ਕਰ ਰਹੇ ਹੋ ਤੁਸੀਂ। ਪਾਣੀ ਮੁਸ਼ਕ ਜੂ ਪੁੱਤ।
ਅਸੀਂ ਬੋਟ ਬਣਾਵਾਂਗੇ ਤੇ ਅਸੀਂ ਮੱਛੀਆਂ ਕੱਢ ਦਾਂਗੇ ਸਾਰੀ।
ਅੱਛਾ, ਇਹ 'ਚ ਮੱਛੀਆਂ ਕਿੱਥੋਂ ਆ ਗਈਆਂ? ਕਿੱਥੇ ਹੈ?
ਆ ਦੇਖੋ, ਜਵਾਕਾਂ ਨੂੰ ਮੱਛੀ ਦੀ ਵੀਡੀਓ, ਮੱਛੀ ਬਣਾਉਣ ਵਾਸਤੇ ਅਸੀਂ ਪੱਤੀ ਮਾਰਦੇ।
ਚੱਲ ਠੀਕ ਆ, ਵਿੱਚ ਨਾ ਵੜਿਓ ਪਾਣੀ ਦੇ, ਚੰਗਾ ਖੇਡ ਲਓ। ਤੇ ਬੱਚਿਆਂ ਨੂੰ ਖੇਤ ਲਿਆਇਆ ਕਰੋ ਆਥਣੇ, ਮੋਬਾਈਲ ਤੋਂ ਛੁਟਕਾਰਾ ਮਿਲਦਾ 10-15 ਮਿੰਟ। ਕੈਂਚੀ ਲਿਆਇਆ ਓਏ। ਇਹਦੇ ਮੋਥਰੇ ਦੀ ਸਪਰੇਅ ਕਰ ਦਈਏ ਨਾ ਓਏ, ਸੈਂਪਰਾ ਜੀ। ਉਗਰੀ ਵਧੀਆ ਸਾਰੀ ਮਿੱਤਰੋ, ਡਰਿੱਲ ਨਾਲ ਬੀਜੀ ਸੀਗੀ, ਹੱਥੀਂ ਬੀਜੀ ਹੋਈ ਹੈ ਡਰਿੱਲ ਨਾਲ। ਆਹ ਚੋਬਰ ਨੇ ਬੀ ਪਾਇਆ ਇੱਕ ਪਾਸੇ, ਜਿਹੜਾ ਮਾੜਾ ਜਿਹਾ ਬਿਰਲਾ, ਉਹ ਆਹ ਚੋਬਰ ਦਾ ਬੀ ਪਾਇਆ ਹੋਇਆ।
ਉਹ ਤਿੰਨ ਛੱਲੀਆਂ ਵਾਲਾ ਜੀ।
ਇਹਦਾ ਮੈਂ ਉਹ ਕੁਰਸੀ ਲਿਆ ਕੇ ਲਾ ਕੇ ਨਾ ਥੱਲੇ, ਫਿਰ ਝਾੜ ਕੇ ਮੇਜ਼ ਲਿਆ ਕੇ ਲਾ ਕੇ ਸਾਰਾ ਬੂਰ ਝਾੜ ਦਈਏ। ਇਹਦਾ ਟਰੈਕਟਰ ਦਾ ਟਰਾਇਲ ਮਿੱਤਰੋ ਚੱਲੀ ਜਾਂਦਾ, ਆਪਾਂ ਵੀਡੀਓ ਲਾਈਵ ਕੀਤਾ ਸੀਗਾ ਟਰੈਕਟਰ ਦਾ ਟਰਾਇਲ ਦਿਖਾਉਣ ਵਾਸਤੇ। ਬੂਟਾ ਸਿੰਘ ਡਰਾਈਵਰ। ਵੱਟ ਚਲਾ ਦੇ ਇਹਨੂੰ ਕਾ ਮਾੜਾ ਜਿਹਾ। ਸੁੱਕਾ ਵਾਹੁਣਾ ਸੀ ਕਿਆਰਾ ਥੋੜਾ ਜਿਹਾ ਜ਼ਿਆਦਾ ਸੁੱਕਾ ਕਰਕੇ ਤੇ ਟਰੈਕਟਰ ਹੈ। 92 ਮਾਡਲ ਆ ਝੋਟਾ, ਬਾਪੂ ਵਰਗਿਆਂ ਨੇ ਸ਼ੌਂਕ ਨਾਲ ਲਿਆ ਸੀ ਉਦੋਂ ਇਹ।
ਕਿਵੇਂ?
ਲਾਗ ਰੇ ਬੈਗ ਲੱਗ
ਟਾਹਲੀ ਚ ਨਾ ਲਾ ਦੀ ਇਹਨੂੰ ਕਹ ਓਏ।
ਥੋੜਾ ਜਿਹਾ ਹੋਰ ਕਰ ਲਾ ਯਾਰ, ਟਰੈਕਟਰ ਧੂੰਆਂ ਮਾਰੀ ਜਾਂਦਾ।
ਹਾਂ, ਐ ਵਿੱਚ ਬਹੁਤ ਵਾਰੀ ਆ ਜਾਂਦਾ ਹੈ। ਉਹਨੂੰ ਕਹ ਜੇ ਵਧੀਆ ਜੀ ਉਹ ਵਿੱਚ ਨਾ ਡਿੱਗ ਪਿਓ।
ਵਿੱਚ ਨਾ ਡਿੱਗ ਪਈ ਪੁੱਤ ਓਏ, ਤਾਂ ਚੜੋ।
ਉਹਨੂੰ ਕਹ ਜੇ ਜੀ ਲੱਗਿਆ ਤਾਂ ਐ ਦੇ ਆ, ਵਿੱਚ ਦੀ ਆ ਜਾ।
ਕਢਾਈ ਬਹੁਤ ਆ।
ਕਹਿੰਦਾ ਮੁੜਦਾ ਵਾਲਾ, ਕਹਿੰਦਾ ਉਹ ਵੀ ਕਹਿ ਕੇ ਹਟਿਆ।
ਉਹ ਸਟੀਅਰਿੰਗ ਕਿਵੇਂ ਲੱਗਿਆ ਤੈਨੂੰ?
ਉਹ ਫਿਰ ਉੱਚਾ ਭੈੜਾ ਜਿਹਾ ਲਾ ਤੂੰ, ਕਟਾਈ ਵਾਲੀ ਹਲੇ
ਹਾਂ,
ਉਹ ਵੀ ਕਹਿੰਦਾ ਮੁੜਦਾ ਵਾਲਾ ਕਹਿੰਦਾ।
ਭਾਵੇਂ ਕੂਣੀ ਆਏ ਹੋਏ ਸਿੱਧੀ ਹਵਾ।
<laughs>
ਆ ਜਰਦੀ ਹੈ। ਹਾਂ,
ਇਹ ਅਮਰ ਤੇ ਫਿਰ ਛੋਟਾ ਹੋ ਨਹੀਂ ਸਕਦਾ ਇਹ।
ਵੱਢ ਕੇ
ਵੱਢ ਕੇ
ਉੱਪਰ ਫਿਰ ਜਿਹੜੀ ਤੇ ਬਾਹਾਂ ਬੋਲ ਦੂਆ ਹੁੰਦਾ ਰਾੜ ਨੂੰ ਕੱਢਣਾ ਪਊ ਅੱਗੇ ਉੱਥੇ ਕੱਟ ਕੇ ਸਾਹਮਣੇ ਕੱਟ ਕੇ ਉਹ ਬੈਲ ਕਰਨਾ ਉਹਦਾ ਜਗ੍ਹਾ ਚਾਹੀਦੀ।
ਤੂੰ ਜੇ ਐ ਚਲਾਈ ਜਾ ਕਿ ਐ ਤਾਂ ਹੱਥ ਟਿਕ ਜੂ, ਹੱਥ ਟਿਕ ਜੂ ਨਾ।
ਕੁਝ ਨਹੀਂ ਹੁੰਦਾ, ਫੇਰ ਹੀ ਬਣਾ ਦੂੰ ਗੱਲਾਂ। ਉਹਦੇ ਨਾਲ ਪੈਪ ਪਾ ਦੀ ਹੁਣ, ਪੈਪ ਲੈ ਕੇ ਸੋਹਣਾ ਲੱਗਣ ਲੱਗ ਗਿਆ।